ਅੱਜ ਤੁਹਾਨੂੰ ਦਿਖਾਉਣਾ ਮੈਂ ਇੱਥੇ ਰੇਟ ਵਾਈਨਸ ਦੇ, ਕਈ ਤਰ੍ਹਾਂ ਦੀਆਂ ਵਾਈਨਸ ਵਾ ਇੱਥੇ ਆਲਡੀ ਵਿੱਚ ਵਾ। ਵਿਨੋ ਤਿੰਤੋ ਰੈੱਡ ਵਾਈਨ ਪੰਦਰਾਂ ਯੂਰੋ ਦੀ ਆ। ਵਿਨੋ ਤਿੰਤੋ ਦੋਖ ਇਹ ਹੈਗੀ ਦੋ ਹਜ਼ਾਰ ਤੇਈ ਦੀ, ਆ ਇੱਕੀ ਦੀ ਆ ਤਾਂ ਮਹਿੰਗੀ ਆ। ਆ ਤੇਈ ਦੀ ਆ, ਇਹ ਹੈਗੀ ਅੱਠ ਯੂਰੋ ਦੀ। ਸਸਤੀਆਂ ਵੀ ਹੈਗੀਆਂ ਪੰਜ ਯੂਰੋ, ਛੇ ਯੂਰੋ, ਚਾਰ ਯੂਰੋ। ਆਹ ਸਾਰੇ ਵਾਈਨਸ ਪਈਆਂ ਇੱਥੇ। ਇੱਧਰ ਦੋ ਦੋ ਯੂਰੋ ਦੀ ਹੈਗੀਆਂ ਔਰ ਇੱਕ ਯੂਰੋ ਉਣਾਨਵੇਂ ਸੈਂਟ। ਤੇ ਅਸ਼ਪੀਰੀਅਲ ਵਿਨੋਰੋਸ, ਇਹ ਲੇਡੀਜ਼ ਵਾਸਤੇ ਹੁੰਦੀਆਂ, ਕੁੜੀਆਂ ਕੜੀਆਂ ਪੀਂਦੀਆਂ। ਥੋੜ੍ਹੀ ਹਲਕੀ ਅਲਕੋਹਲ ਹੁੰਦੀ ਇਹਦੇ ਵਿੱਚ ਦਸ ਪਰਸੈਂਟ। ਆ ਫੇਰ ਡੱਬਿਆਂ 'ਚ ਆ ਜਾਂਦੀ ਵਾਈਨ, ਇਹ ਆਪਣੇ ਬਹੁਤ ਪੀਂਦੇ ਆ ਪੰਜਾਬੀ। ਤੇਰ੍ਹਾਂ ਪਰਸੈਂਟ ਵੋਲੀਅਮ, ਦਸ ਲੀਟਰ, ਇਹ ਸੱਤ ਯੂਰੋ ਦੀ, ਛੇ ਯੂਰੋ ਉਣੰਜਾ ਸੈਂਟ। ਆਹ ਇੱਧਰ ਆ ਗਈਆਂ ਸਰਵੇਜ਼ਾਸ ਬੀਅਰਸ, ਕਰੋਨਾ ਬੀਅਰ। ਇਹ ਸਾਡੇ ਇੱਥੇ ਲੱਗੀ ਹੈਗੀ ਆ ਇੱਕ ਯੂਰੋ ਉਣੰਜਾ ਸੈਂਟ ਦੀ ਇੱਕ ਬੋਤਲ। ਆਹ ਹੈਗਾ ਸਾਈਡਰ ਅਠਾਨਵੇਂ ਸੈਂਟ ਦਾ, ਸੈ ਸਿੱਧਰਾ ਦਾ ਮਾਸਾ, ਐਪਲ ਦੀ ਹੈ, ਐਪਲ ਸਾਈਡਰ। ਅਤੇ ਇੱਧਰ ਆ ਗਈਆਂ ਆਪਣੀਆਂ ਫਿਰ ਵਿਸਕੀ, ਬਰੈਂਡੀ। ਬਰੈਂਡੀ ਲੱਗੀ ਹੋਏਗੀ ਆ ਗਿਆਰਾਂ ਯੂਰੋ ਦੀ ਉਨੱਤੀ ਸੈਂਟ, ਬਰੈਂਡੀ ਬਿਆਜੋਂ। ਆਹ ਵਿਸਕੀ ਲੱਗੀ ਆ ਗਿਆਰਾਂ ਯੂਰੋ ਦੀ। ਬੈਲੈਂਟਾਈਨ ਸਤਾਰਾਂ ਯੂਰੋ ਅਠੱਤਰ ਸੈਂਟ। ਅਤੇ ਬੈਕਵੁੱਡ, ਇਹ ਰਿਚ ਵਿਸਕੀ ਹੈ, ਇਹ ਲੱਗੀ ਬਾਰਾਂ ਯੂਰੋ ਦੀ। ਜੇਮਸਨ ਜੇਮਸਨ ਲੱਗੀ ਬਾਈ ਯੂਰੋ ਦੀ। ਵੋਦਕਾ, ਵੋਦਕਾ ਲੱਗੀ ਦਸ ਯੂਰੋ ਦੀ। ਵੋਦਕਾ ਸੱਤ ਸਸਤੀ ਲੱਗੀ ਵਾ। ਚਾਚਾ ਚਾਚਾ ਲੱਗੀ ਹੋਈ ਜੀ, ਬ੍ਰਾਜ਼ੀਲ ਦੀ ਬ੍ਰਾਂਡ ਹੈ। ਆ ਰੋਜ਼ੋ, ਇਹ ਹੈਗੀ ਆ ਸਪੇਨ ਦੀ ਆ, ਸਪੈਨਾ, ਆਹ ਲਿਖਿਆ ਸਪੈਨਾ। ਇਹ ਬਹੁਤ ਵਧੀਆ ਚੀਜ਼ ਆ, ਮੈਂ ਤਾਂ ਇਹੀ ਪੀਂਦਾ ਹੁੰਦਾ। ਇਹ ਪੀਂਦਾ ਮੈਂ ਮਿਕਸ ਕਰਕੇ ਵਾਈਨ ਦੇ ਨਾਲ, ਰੈੱਡ ਰੈੱਡ ਵਾਈਨ ਨਾਲ ਮਿਕਸ ਕਰਕੇ ਪੀਏ ਤਾਂ ਬੜੇ ਵਧੀਆ ਟੇਸਟ ਹੁੰਦਾ ਵਾਈਨ ਦਾ ਫਿਰ। ਚਾਹੇ ਇਹ ਇੱਕ ਲੈ ਲਈਏ ਬੋਤਲ ਆਪਾਂ। ਮਾਰਟੀਨੀ ਆਹ ਕੈਫੀ ਦੀ ਲੱਗੀ ਵਾ। ਲਿਕੁਇਡ ਨਾਤਾ, ਇਹ ਨਾਤਾ ਟਾਈਪ ਯਾਨੀ ਕਿ ਹੁੰਦਾ ਇਹ ਜਿੱਦਾਂ ਕਰੀਮ ਦਾ ਦੁੱਧ ਦੀ ਕਰੀਮ ਹੁੰਦੀ ਉੱਦਾਂ ਟੇਸਟ ਆਉਂਦਾ ਹੁੰਦਾ।
ਬੜੀਆਂ ਸਸਤੀਆਂ ਲੱਗੀਆਂ। ਸ਼ਰਾਬ ਬਹੁਤ ਸਸਤੀ Portugal ਦੇ ਵਿੱਚ। ਇੱਧਰ ਫਿਰ ਵਾਈਨਾਂ ਆ ਗਈਆਂ। ਵਾਈਨਸ ਬਹੁਤ ਤਰ੍ਹਾਂ ਦੀ ਹੈ। ਦੇਖੋ ਕਿੰਨੀ ਵਾਈਨ ਪਈ ਆ। ਇੱਧਰ ਸਾਰੀ ਵਾਈਨ ਪਈ ਆ। ਆਹ ਕਿੰਨੀ ਵਧੀਆ ਰਾਵੀਨੀ, ਨਿਰੇ ਦੁੱਧ ਵਰਗੀ, ਪਰ ਲੈਮਨ ਦੀ ਹੁੰਦੀ ਹੈ। ਦੇਖੋ ਪੰਜ ਯੂਰੋ ਦੀ ਵਾਈਨ, ਵਿਨੋ ਡੌਕ ਗ੍ਰੈਂਦੇ ਸ਼ਕੋਲਾ ਬਰੈਂਕੋ। ਆਹ ਵੀ ਵਾਈਨ ਆ, ਸਾਰੀਆਂ ਵਾਈਨਾਂ ਸਾਰੀਆਂ। ਆਹ ਸਰਵੇਜ਼ਾ ਦੀ ਬੀਅਰ। ਆਹ ਕਾਕਟੇਲ ਵਾ, ਬਣੀ ਬਣਾਈ ਕਾਕਟੇਲ ਰੈਡੀ ਟੂ ਸਰਵ, ਛੇ ਯੂਰੋ ਦੀ ਕਾਕਟੇਲ। ਆਹ ਤੇ ਫਿਰ ਵੋਦਕਾ ਆ ਗਈ, ਇਹ ਸੱਤ ਯੂਰੋ ਦੀ, ਛੇ ਨੜਿਨਵੇਂ, ਸੱਤ ਯੂਰੋ ਪੈ ਗਿਆ। ਬਾਕੀ ਇੱਧਰ ਵਾ ਹੋਰ ਉੱਥੇ ਬੜਾ ਸਮਾਨ ਹੁੰਦਾ lidl 'ਚ ਪਿਆ ਆ। ਬਾਕੀ ਹੁੰਦੇ ਨੀ ਮਾੜੇ ਮੋਟੇ ਸਮਾਨ ਘਰਾਂ 'ਚ ਯੂਜ਼ ਕਰਨ ਵਾਲੇ, ਉਹ ਇੱਦਾਂ ਉਰਾ ਪਰਾ ਬਹੁਤ ਸਮਾਨ ਪਿਆ ਇੱਥੇ। ਕੱਪੜੇ ਵੀ ਲੱਗੇ ਹੁੰਦੇ ਮਾੜੇ ਮੋਟੇ ਸਸਤੇ ਜਿਹੇ ਇੱਦਾਂ। ਬੜਾ ਸਮਾਨ, ਉਹਦੇ ਕੱਪੜੇ ਕਿੱਦਾਂ ਪਏ ਆ। ਆਹ ਸਮਾਨ ਇੱਥੇ। ਬਾਕੀ ਇੱਧਰ ਸਾਰਾ ਸਮਾਨ ਦੂਜਾ ਪਿਆ ਹੁੰਦਾ ਕੀਤਾ, ਜਿੱਦਾਂ ਫਰੋਜ਼ ਕੀਤਾ ਹੁੰਦਾ। ਆਹ ਕਮਰਾਉ ਸ਼ਰਿੰਪ, ਵਾਈਨ ਸ਼ਰਿੰਪ ਕਹਿੰਦੇ ਆ। ਇਹ ਹੈਗੇ ਆ ਚੌਦਾਂ ਯੂਰੋ ਕਿਲੋ, ਬੜੇ ਮਹਿੰਗੇ ਕਮਰਾਉ ਇੱਥੇ। ਅੱਠ ਯੂਰੋ ਵਾਲੇ ਆ। ਮੇਜਵਾਸ਼ ਤੇ ਮੇਜਵਾਸ਼ ਕਹਿੰਦੇ ਇਹਨਾਂ ਨੂੰ। ਆ ਲੂਲਾਸ਼ ਲੂਲਾ ਕਹਿੰਦੇ ਆ। ਆ ਪਸ਼ਕਾਦਾ ਮੱਛੀ। ਆ ਸਲਮਾਓ ਸਲਮਾਓ ਪਈ ਆ ਮੱਛੀ। ਆ ਉਹ ਪਏ ਬਕਲਾ ਉਹਦੇ। ਤੁਸੀਂ ਕੀ ਲਿਆ? ਐਪਲ ਸਾਈਡਰ ਵਿਨੇਗਰ ਪੀਣ ਵਾਸਤੇ ਹੁੰਦਾ। ਓਕੇ, ਕੁਛ ਤਾਂ ਲੈ ਕੇ ਆਓ, ਆਏ ਹੋ। ਆਹ ਕੁੱਤਿਆਂ ਦਾ ਸਮਾਨ। ਹਾਂ,
ਕੁੱਤਿਆਂ ਦਾ ਨਹੀਂ, ਪੈਟਸ ਦਾ।
ਆ ਸ਼ਨਾਫਰੇ, ਸ਼ਨਾਫਰੇ ਦੀ ਪਾਲਕ ਪੰਜ ਯੂਰੋ ਨੂੰ ਪਚਵੰਜਾ ਸੈਂਟ ਦੀ। ਮਤਲਬ ਬੜੀ ਸਸਤੀ ਪਾਲਕ ਲੱਗੀ ਉਹ, ਪਚਵੰਜਾ ਸੈਂਟ ਦੀ, ਇੱਕ ਕਿਲੋ ਚੁਰਾਸੀ ਨੂੰ।
ਇਹ ਬਰੋਕਲੀ ਹੋਣਾ ਹੈ।
ਨਹੀਂ ਨਹੀਂ, ਲਿਖਿਆ ਹੋਇਆ ਸ਼ਨਾਫਰੇ
ਆ ਸਪਿਨਾਫਰੇ।
ਦਾ। ਕੱਢ ਦੇ ਪੈਕਟ ਇੱਕ।
ਮੈਨੂੰ ਲੱਗਦਾ ਨਹੀਂ ਹੈਗਾ ਕਿ ਹੈਗਾ ਹੈ।
ਨਹੀਂ, ਬਹੁਤ ਸਸਤੀ ਲੱਗੀ ਸੀ। ਮੈਂ ਕਿਹਾ ਸਸਤੀ ਤਾਂ ਹੁੰਦੀ ਨੀ ਗੀ। ਆਹੀ ਆਹੀ ਆ।
ਕਿਤੇ ਹੈ ਹੀ ਨਹੀਂ ਸਪਿਨਾਫਰੇ, ਖਤਮ ਹੋ।
ਆਹ ਆਹੀ ਆ ਸ਼ਨਾਫਰੇ।
ਨਹੀਂ, ਬਰੋਕਲੀ ਆ।
ਆ ਥੱਲੇ ਵਾਲੀ। ਹਾਂ ਹਾਂ, ਇਹ ਵਾਲੇ ਨਹੀਂ, ਉਹ ਸ਼ਨਾਫਰੇ।
ਬਰੋਕਲੀ ਆ। ਬਰੋ ਪੀਸਿਸ ਆ।
ਅੱਛਾ, ਦੂਈ ਪੀਸੀ ਹੋਣੀ ਨਾ ਇਹ।
ਹਾਂ।
ਲੈ ਲੈ ਕੇ ਪੈਕਟ, ਸਾਗ ਨੂੰ ਬਣਦੀ ਆ। ਬਤਾਤਾ ਫਰਿੱਤਾ ਪਏ, ਆਲੂ ਫਰੈਂਚ ਫਰਾਈਜ਼।
ਦੇਖੋ, ਸਾਰਾ ਸਮਾਨ ਬਣਿਆ ਬਣਾਇਆ ਮਿਲਦਾ।
ਆਹ ਹੁੰਦੀ ਆ ਜਿਹੜੀ ਪੀਸੀ ਪਸਾਈ ਹੁੰਦੀ ਆ ਹੁੰਦੀ।
ਆਹ ਵੀ ਸਸਤੀ ਆ, ਇੱਕ ਉਨਤਾਲੀ ਦੀ।
ਨਹੀਂ, ਸਸਤੀ ਦੀ ਨਹੀਂ ਗੱਲ ਕਰਦੀ, ਪੀਸੀ ਪਸਾਈ ਹੈ ਨਾ ਉਹ।
ਹੂੰ ਆ ਫਰੂਟਸ ਸਾਰੇ ਪਏ ਆ। ਆਈਸਕ੍ਰੀਮ ਹੁਣ ਠੰਡ ਹੋ ਗਈ, ਆਈਸਕ੍ਰੀਮ can ਖਾਣੀ ਆ।
ਗੁੰਤਾਜ ਨੂੰ ਪੁੱਛਿਓ ਕਹਿੰਦਾ
ਆਹ ਦੇਖ, ਲਾਵਾ ਲੋਸ਼ਨ, ਡਿਟਰਜੈਂਟ ਵਾਲਾ ਲੋਸ਼ਨ ਆ, ਜਿੱਦਾਂ ਰਸੋਈ ਵਾਸਤੇ ਨਾ, ਉਹ ਪਿਆ ਬੜਾ ਡਿਸ਼ ਵਾਸ਼ਰ, ਬੜਾ ਸਸਤਾ, ਉਨਾਨਵੇਂ ਸੈਂਟ ਦਾ।
ਆਪਣੇ ਵਰਗਿਆਂ ਦੇ ਤਾਂ ਗਲੇ ਜ਼ੁਕਾਮ ਹੋਏ ਪਏ, ਗਲੇ ਦੁਖਦੇ ਆ। ਡਿਸ਼ ਵਾਸ਼ਰ
ਚੀਜ਼ਾਂ ਬਹੁਤ ਸਸਤੀਆਂ Portugal 'ਚ, ਪਰ ਮਹਿੰਗੀਆਂ ਬਹੁਤ, ਇੱਦਾਂ ਦੀ ਗੱਲ ਨਹੀਂ।
ਵਿੱਚ ਵਿੱਚ ਮਹਿੰਗੀ ਹੁੰਦੀ ਆ।
ਸਾਰਾ ਸਮਾਨ ਵਿੱਚ ਮਹਿੰਗੀਆਂ ਵਿੱਚ ਸਸਤੀਆਂ। ਚਲੋ ਜੀ, ਆਪਾਂ ਹੁਣ ਇਹ ਬਿੱਲ ਪੇ ਕਰੀਏ। ਬਸ ਹੋਰ ਕੁਛ ਨਹੀਂ ਲੈਣਾ। ਬਾਕੀ ਇੱਧਰ ਹੋਰ ਸਮਾਨ ਪਿਆ ਖਾਣ ਪੀਣ ਦਾ, ਚੋਕਲੇਟਸ।
ਆਹ ਦੁੱਧ 'ਚ ਪਾਣੀ ਚੱਕਣਾ ਪਰ lidl ਵਿੱਚੋਂ ਚੱਕਦੇ ਆ ਉੱਧਰੋਂ।
ਹੈਂ, ਉੱਧਰ ਲੈਂਦੇ ਆ ਇੰਟਰਮਾਰਸ਼ੇ।
ਇੰਟਰਮੈਟਿਕ lidl ਇੱਥੇ ਦੁੱਧ ਹੈ ਹੀ ਨਹੀਂ ਇਹਨਾਂ ਕੋਲ, ਉਹ ਜਿਹੜਾ ਆਪਾਂ ਲੈਂਦੇ ਆ ਫੁੱਲ ਫੈਟ ਨਹੀਂ ਹੈਗਾ,
lidl ਨਹੀਂ, ਇੰਟਰਮਾਰਸ਼ੇ। ਹਾਂ ਹਾਂ, ਇੱਦਾਂ ਪੇ ਕਰਨਾ ਪੈਸੇ ਇੱਥੋਂ, ਉਹ ਸਾਹਮਣੇ ਕਾਊਂਟਰ ਤੋਂ
ਹਾਫ ਫੈਟ ਵਾਲਾ ਹੈ।
ਬੰਦੀ ਆ। ਇੱਥੇ ਇੱਦਾਂ ਹੁੰਦਾ ਪੈਸੇ ਪੇ। ਇੱਥੇ ਸਾਡਾ ਬਿੱਲ ਆ ਜਾਣਾ, ਕਿੰਨੇ ਬਿੱਲ ਬਣੇ ਆ।
ਹੂੰ Sim, continua.
ਬਸ।
Mas está a filmar? Três zero nove
ਸੀ ਸੀ ਆਕੇ de preço।
três zero nove seis um.
ਫਿਰ ਇੱਦਾਂ ਇੱਥੇ ਪੈਸੇ ਆਉਣੇ ਆ ਅਤੇ ਨਾਲ ਪੈਂਦਾ ਕਾਰਡ ਮਾਰ ਦੇਣਾ। ਚਲੋ ਜੀ, ਨਿਕਲ ਆਉਣਾ
ਜਾਤਾ
ਸੀ ਉੱਥੋਂ ਨਿਕਲਣਾ ਬਿੱਲ। ਉਹ ਬਿੱਲ ਆ ਗਿਆ। ਚਲੋ ਹੁਣ ਲੈ ਕੇ ਚੱਲੀਏ।
ਕਹਿਣਾ ਕੁੜੀ ਪੀਂਦੀ ਹੈ।
ਉਹ ਸਾਹਮਣੇ lidl ਆ ਗਈ ਆ। ਸਾਰੇ ਸਾਹਮਣੇ ਸਾਹਮਣੇ ਬਣੇ ਆ, ਆਹਮੋ ਸਾਹਮਣੇ। ਇਹ ਤਾਂ ਕਾਰ ਪਾਰਕਿੰਗ ਵਾ ਤੇ ਇਹ ਤਾਂ ਵੀ ਕਾਰ ਖੜੀ ਆ, ਸਮਾਨ ਰੱਖੀ ਆ ਵਿੱਚ। lidl ਜਾਣਾ ਉੱਥੇ, lidl ਕਰਨਾ ਯਾਰ।
ਨਹੀਂ, lidl ਜਾਂਦੇ ਨੇ।
ਚਲੋ ਇੱਕ ਹੁਣ lidl ਚ ਗੇੜਾ ਮਾਰ ਆਉਂਦੇ ਆ, ਉਹ ਵੀ ਦੇਖ ਆਉਂਦੇ ਸੀ ਕੀ ਹਿਸਾਬ ਕਿਤਾਬ ਆ।
ਹਾਂ, lidl ਦੇ ਵਿੱਚੋਂ ਦੁੱਧ ਚੱਕਣਾ ਫੁੱਲ ਫੈਟ ਵਾਲਾ, ਇੱਥੇ ਨਹੀਂ ਹੈਗਾ ਫੁੱਲ ਫੈਟ।
ਨਹੀਂ, ਆਪਾਂ ਉੱਥੋਂ ਲੈਣੇ ਇੰਟਰਮਾਰਸ਼ੇ ਜਾਂ ਆਪਣੇ ਆਪਣੇ ਕੂਪਨ ਹੈਗਾ ਆਪਣੇ ਕੋਲ।
ਆਹ ਓਕੇ, ਫਿਰ ਉਧਰ ਹੀ ਚੱਲ ਜਾਈਏ, ਫਿਰ ਜ਼ਰੂਰੀ ਜਾਣਾ ਇੱਥੇ।
ਚਲੋ ਫਿਰ ਇੰਟਰਮਾਰਸ਼ੇ ਚੱਲਦੇ ਆ। ਚਲੋ, ਇੱਥੇ ਅਸੀਂ ਆਲਡੀ ਵਿੱਚ।
ਪੜੂੰਗੀ ਹੁਣ ਜਾ ਕੇ।
ਹਾਂ, ਅਸੀਂ ਚੱਲੇ ਹੈਗੇ ਆ ਇੱਕ ਹੋਰ ਸੁਪਰ ਮਾਰਕੀਟ ਇੰਟਰਮਾਰਸ਼ੇ। ਉੱਥੇ ਜਾ ਕੇ ਦੁੱਧ ਦੁੱਧ ਲੈ ਲਈਏ, ਪਾਣੀ ਪੂਣੀ ਲੈ ਲਈਏ, ਕਿਉਂ ਸਾਡੇ ਕੂਪਨ ਸਾਨੂੰ ਮਿਲੇ ਵਾ। ਉੱਥੇ ਉਹਨਾਂ ਪੈਟਰੋਲ ਪੰਪ ਵਾ, ਉੱਥੇ ਤੇਲ ਪਵਾਈਦਾ ਤੇ ਸਾਨੂੰ ਉਹਨਾਂ ਕੂਪਨ ਮਿਲ ਜਾਂਦਾ। ਫਿਰ ਉੱਥੇ ਸਾਨੂੰ ਡਿਸਕਾਊਂਟ ਮਿਲਦੀ ਆ ਜੋ ਸਮਾਨ ਲੈਂਦੇ ਆ ਨਾ ਮਾਰਕੀਟ 'ਚੋਂ। ਤਾਂ ਦਿਖਾਉਂਦੇ ਤੁਹਾਨੂੰ ਉਹ ਵੀ। ਆਹ ਜਿਹਦੇ ਵਿੱਚ ਸਿੱਧਾ ਹੋਵੇ ਵਿੱਚ।
ਹੁਣ ਆਪਾਂ ਚੱਲੀਏ ਇੰਟਰਮਾਰਸ਼ੇ। ਮੌਸਮ ਵਧੀਆ ਅੱਜ। ਸਾਰਾ ਸਾਰਾ ਨਾਲ ਨਾਲ ਬਣਿਆ ਸਾਰਾ ਕੁਛ ਇੱਥੇ, ਇੰਟਰਮਾਰਸ਼ੇ, lidl, ਆਲਡੀ। ਇੱਧਰ ਸ਼ਹਿਰ ਆ ਜਾਂਦਾ ਇੱਧਰਲੇ ਪਾਸੇ ਸਾਰਾ। ਉਹ ਸਾਹਮਣੇ ਇੰਟਰਮਾਰਸ਼ੇ ਦੀਦੀ ਆ, ਇੱਥੇ ਜਾਣਾ ਆਪਾਂ। ਉਹ ਸਾਹਮਣੇ ਆ ਗਿਆ ਇੰਟਰਮਾਰਸ਼ੇ। ਆਹ ਵਾਲੀ ਇੰਟਰਮਾਰਸ਼ੇ ਤੇ ਜਾਣਾ ਸੀ ਸਮਾਨ ਲੈਣ। ਉਹ ਸਾਹਮਣੇ ਪੈਟਰੋਲ ਪੰਪ ਆ ਜਿੱਥੇ ਤੇਲ ਪਵਾਈਦਾ ਹੁੰਦਾ, ਸਾਨੂੰ ਉੱਥੋਂ ਕੂਪਨ ਮਿਲਦਾ ਹੁੰਦਾ। ਉਹ ਇਹਨਾਂ ਇਹਨਾਂ ਦਾ ਹੀ ਆ, ਕਿਉਂ ਇੱਥੇ ਸਮਾਨ ਲੈਣੇ ਸਸਤਾ ਮਿਲਦਾ ਸਮਾਨ। ਇੱਥੇ ਗੱਡੀ ਪਾਰਕ ਕਰਦੇ ਆ, ਆਹ ਜਗ੍ਹਾ ਹੈਗੀ ਆ।
ਹਾਂ, ਚਲੋ।
ਆਹ ਬਾਈ ਆਹ ਸਮਾਨ ਲੈਣ ਆਏ ਆ। ਕੀ ਵੀ ਲੱਗੇ ਹੋਆ ਤਿੰਨ ਯੂਰੋ ਨੂੰ। ਇਹ ਬਹੁਤ ਵੱਡੀ ਮਾਰਕੀਟ ਵਾ।
ਮੈਂ
ਆ ਲਓ ਜੀ, ਇੱਥੇ ਸਾਗ ਮਿਲ ਗਿਆ, ਸਾਗ ਆ ਗਿਆ।
ਇੰਡੀਅਨ ਸਾਗ।
ਸਾਗ
ਆਹ ਆ ਸਾਗ।
ਨਾਵਿਕਾ, ਸਾਗ ਨਾਵਿਕਾ ਕਹਿੰਦੇ ਆ। ਚਾਰ ਯੂਰੋ ਨੂੰ ਕਿੱਲੋ, ਚਾਰ ਸੌ ਰੁਪਏ ਨੂੰ ਇੰਡੀਆ ਦਾ ਕਿੱਲੋ।
ਆਹ ਪਾਲਕ ਆ।
ਪਾਲਕ ਪੰਜ ਸੌ ਨੂੰ ਕਿੱਲੋ।
ਪੰਜ ਆ ਆ ਪਾਲਕ ਦੀ ਇੰਨੀ ਕਾ ਗੁੱਛੇ ਹੈ।
ਇੱਕ ਕਿੱਲੋ ਦੀ ਕੁਛ ਪੰਜ ਚਾਰ ਯੂਰੋ ਨੜਿਨਵੇਂ ਸੈਂਟ, ਪੰਜ ਸੌ ਦੀ ਹੋ ਗਈ ਆ। ਟਮਾਟਰ ਹੈਗੇ ਆ ਦੋ ਸੌ ਰੁਪਏ ਨੂੰ ਕਿੱਲੋ। Portugal ਦੇਖ ਲਓ, ਕਹਿੰਦੇ ਯੂਰੋ ਬਣਦੇ ਆ।
ਆਹ ਕੀ ਚੀਜ਼ ਆ?
ਇਹ ਮੇਥੀ ਬਣ ਗਈ ਚੀਜ਼ ਹੋ ਗਈ, ਪਰ ਇਹ ਉਹ 'ਚ ਪਾਉਂਦੇ ਹੁੰਦੇ ਇਹ ਜਿੱਦਾਂ ਸਲਾਦੇ 'ਚ ਪਾ ਜਾਂਦੇ ਆ, ਸੁੱਪੇ 'ਚ ਪਾ ਲੈਂਦੇ ਆ।
ਮੇਥੀ ਨਹੀਂ ਹੈਗੀ। ਸੂਪੇ ਦੇ ਵਿੱਚ, ਪਰ ਇਹ ਮੇਥੀ ਨਹੀਂ ਹੈਗੀ।
ਪਤਾ ਕੁਛ ਇੱਦਾਂ ਦੀ ਚੀਜ਼ ਹੋਣੀ ਆ।
ਚਲੋ ਬੰਦ ਕਰਕੇ ਆਏ।
ਅੰਗੂਰ ਲੱਗੇ ਹੋਏ ਇੱਥੇ। ਆਹ ਲੱਗੀ ਹੋਈ ਮਸ਼ੀਨ ਸੰਤਰਿਆਂ ਦੀ। ਇੱਥੇ ਫਰੈਸ਼ ਫਰੈਸ਼ ਜੂਸ ਮਿਲਦਾ, ਫਰੈਸ਼ ਜੂਸ। ਸੰਤਰੇ ਪਰ ਹੈਗੇ ਆ, ਸੰਤਰੇ ਹੈਗੇ ਆ। ਪਹਿਲਾਂ ਥੋੜ੍ਹਾ ਕੱਢ ਲਾ ਬਾਹਰ, ਜਿਹੜਾ ਵਿੱਚ ਬਚਿਆ ਹੁੰਦਾ ਉਹ ਕੱਢਦਾ ਹੀ ਆ।
ਉਹ ਨਹੀਂ ਇੱਥੋਂ ਹੁੰਦੀਆਂ ਨਾ।
ਇੱਥੋਂ ਆ ਮੈਂ ਸੰਤਰੇ ਡਿੱਗਦੇ ਪਏ ਆ ਤੇ ਪਾ ਦੇ ਹੁਣ।
ਅਜੇ ਆ ਨਹੀਂ ਰਿਹਾ।
ਏਦਾਂ ਬਣਦਾ ਜੂਸ। ਇਹ ਚੀਜ਼ ਸੋਹਣੀ ਆ, ਫਰੈਸ਼ ਜੂਸ। ਫੇਰ ਦੱਬ ਨੂੰ। ਠੀਕ ਆ। ਸੰਤਰੇ ਨਾਰੇ ਲੱਗਦਾ ਨਾ। ਨਹੀਂ ਆਉਂਦੇ ਪਏ ਆ, ਬੱਚੇ ਫਸੇ ਹੋਏ ਥਾਂ ਦੇ ਆ, ਫਸੇ ਹੋਏ ਸੰਤਰੇ ਤੋਂ।
ਵਿੱਚ ਨਹੀਂ ਜਾ ਰਹੇ।
ਵੇਟ ਕਰ, ਵੇਟ ਕਰ ਇੱਕ ਮਿੰਟ, ਇੱਕ ਮਿੰਟ ਵੇਟ ਕਰ ਮਿੰਦਰ। ਇਹਨੂੰ ਬੰਦ ਕਰ ਦੇ ਇਹਨੂੰ ਇੱਕ ਵਾਰ।
ਨਹੀਂ ਨਹੀਂ ਨਹੀਂ, ਸਾਰੇ ਨਿਕਲ ਜਾਣਾ।
ਨਹੀਂ, ਹਾਂ ਚਲਾ, ਬੰਦ ਕਰਿਓ। ਹਾਂ ਚਲਾਓ। ਉਹ ਆ ਗਿਆ, ਤੁਰ ਪਏ। ਚੱਲ ਬੰਦ ਕਰ ਲਾ, ਪਾਣੀ ਨਿਕਲ, ਜੂਸ ਨਿਕਲ।
ਸੰਤਰੇ ਵੱਡੇ ਆ ਨਾ।
ਹਾਂ, ਆ ਗਿਆ ਜੂਸ।
ਜਾ ਰਿਹਾ, ਜਾ ਰਿਹਾ, ਹੁਣ ਤਾਂ ਜਾ ਰਿਹਾ।
ਇੱਕ ਵਾਰ ਫੇਰ ਦੱਬੋ। ਸੰਤਰੇ ਬੜੇ ਜਰਾ ਵੱਡੇ ਕਰਕੇ ਰੁਕ ਗਿਆ ਵਿੱਚ ਫਿਰ। ਨਹੀਂ ਜਾ ਰਿਹਾ, ਸੰਤਰੇ ਜ਼ਿਆਦਾ ਵੱਡੇ ਆ। ਸੰਤਰੇ ਜਰਾ ਵੱਡਾ ਕਰਕੇ ਸੰਤਰਾ ਫਸ ਗਿਆ ਮਸ਼ੀਨ 'ਚ, ਤਾਂ ਜੂਸ ਨਹੀਂ ਬਣਿਆ, ਤੋਂ ਛੱਡ ਦੋ ਜੂਸ, ਰਹਿਣ ਦੋ ਹੁਣ।
ਤੇ ਚੱਲ।
ਚਲੋ ਜੀ, ਇਹ ਸੀ ਸਾਡਾ ਅੱਜ ਦਾ ਮਿੰਨੀ ਬਲੌਗ, ਇੱਥੇ ਕਰੀਏ ਖਤਮ ਤੇ ਚੱਲੀਏ ਘਰ ਨੂੰ ਹੁਣ। ਸੰਤਰੇ ਗਏ ਫਸ ਮਸ਼ੀਨ ਦੇ ਵਿੱਚ। ਸਾਡਾ ਹੋ ਗਿਆ ਮਿੰਨੀ ਬਲੌਗ ਫਿਨਿਸ਼ ਤੇ ਬਾਕੀ ਬਲੌਗ ਫੇਰ ਬਣਾਵਾਂਗੇ। Okay, bye bye.